ਅ, ਮੇਰਾ ਨਾਮ ਡਾਕਟਰ ਪੂਜਾ ਅਰੋੜਾ ਹੈ ਤੇ ਮੈਂ ਆਯੁਰਵੈਦਿਕ ਮੈਡੀਕਲ ਆਫੀਸਰ ਹਾਂ ਆਯੁਸ਼ਮਾਨ ਆਰੋਗਯ ਕੇਂਦਰ Rajpura ਵਿਖੇ।
ਹਾਂਜੀ, ਜੇ ਕੈਂਪ ਨਾਲ ਜਾਣਕਾਰੀ ਦਿਓ।
ਹਾਂਜੀ, ਇਹ ਆਪਣੇ ਅ, ਬਹੁਤ ਵੱਡਾ ਉਪਰਾਲਾ ਹੈ Ayush ਵਿਭਾਗ ਪੰਜਾਬ ਸਰਕਾਰ ਵੱਲੋਂ ਕਿ ਪੰਦਰਾਂ ਮੇਗਾ ਕੈਂਪ ਲਗਾਏ ਜਾ ਰਹੇ ਨੇ, ਜਿਹਦੇ ਵਿੱਚ ਆਪਾਂ Ayush ਦੇ ਵਿਭਾਗ ਦੇ ਆਯੁਰਵੈਦਿਕ ਅਤੇ ਹੋਮੋਪੈਥਿਕ ਦੋਨੋਂ ਤਰ੍ਹਾਂ ਦੇ ਕੈਂਪ ਇਕੱਠੇ ਲੱਗ ਰਹੇ ਨੇ, ਜਿਹਦੇ ਵਿੱਚ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਆਯੁਰਵੈਦਿਕ ਤੇ ਹੋਮੋਪੈਥਿਕ ਦਵਾਈਆਂ ਨੇ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫ੍ਰੀ ਦਿੱਤੀਆਂ ਜਾ ਰਹੀਆਂ ਨੇ।
ਮੈਡਮ, ਇਹ ਕਦੋਂ ਕਦੋਂ ਲੱਗਦਾ ਕੈਂਪ ਕੋਈ ਹੈ?
ਇਹ ਹੁਣ ਸਮੇਂ-ਸਮੇਂ ਤੇ ਜਿਹੜੀ ਪੰਜਾਬ ਸਰਕਾਰ ਹੈ, ਇਹ ਆਪਣਾ ਅ, ਜਿਹੜੇ ਕੇਂਦਰੀ ਮੰਤਰਾਲੇ ਉਹਦੇ ਨਾਲ ਮਿਲ ਕੇ ਤੇ ਇਹ Ayush ਕੈਂਪ ਜਿਹੜੇ ਲਗਾਉਣ ਜਾ ਰਹੇ ਨੇ, ਤਾਂ ਕਿ ਜਿਹੜੇ ਆਮ ਲ- ਜਨਤਾ ਹੈ ਉਹਨਾਂ ਨੂੰ ਇੱਕ ਤਾਂ ਆਯੁਰਵੈਦਿਕ ਅਤੇ ਹੋਮੋਪੈਥਿਕ ਪ੍ਰਣਾਲੀ ਦਾ ਵੱਧ ਤੋਂ ਵੱਧ ਲਾਭ ਮਿਲ ਸਕੇ। ਤੇ ਜਿਵੇਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਆਯੁਰਵੇਦ ਤੇ ਹੋਮੋਪੈਥਿਕ ਹੁਣ ਉੱਭਰ ਕੇ ਸਾਹਮਣੇ ਆ ਰਹੇ ਨੇ ਕਾਫੀ ਸਾਰੀਆਂ ਜਿਹੜੀਆਂ ਕ੍ਰੋਨਿਕ ਡਿਜ਼ੀਜ਼ ਨੇ ਉਹਨਾਂ ਦੀ ਰੋਕਥਾਮ ਵਾਸਤੇ, ਤਾਂ ਪੰਜਾਬ ਸਰਕਾਰ ਅ, ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ ਤਾਂ ਕਿ ਜਿਹੜੇ ਸਾਡੇ ਆਯੁਰਵੈਦਿਕ ਤੇ ਹੋਮੋਪੈਥਿਕ ਡਾਕਟਰ ਨੇ ਉਹਨਾਂ ਨੂੰ ਵੱਧ ਤੋਂ ਵੱਧ ਐਕਸਪੋਜ਼ਰ ਮਿਲੇ ਤੇ ਜਿਹੜੀ ਉਹਨਾਂ ਦੀ ਨੌਲੇਜ ਹੈ ਉਹ ਆਮ ਜਨਤਾ ਦੇ ਲੋਕ ਹਿੱਤ ਵਾਸਤੇ ਕੰਮ ਆ ਸਕੇ।
ਮੈਡਮ, ਇਹ ਕਿਸ ਕਿਸ ਦਵਾਈ ਦੇ ਰਹੇ ਹੋ, ਕਿਹੜੀ ਕਿਹੜੀ ਬਿਮਾਰੀਆਂ ਨੇ?
ਅ, ਇਹਦੇ ਵਿੱਚ ਸਰ ਆਪਣੇ ਕੋਲ ਪੇਟ ਦੇ ਰੋਗਾਂ ਦੀਆਂ ਬਿਮਾਰੀ, ਪੇਟ ਦੇ ਰੋਗਾਂ ਦੀ ਦਵਾਈਆਂ ਨੇ, ਚਮੜੀ ਦੇ ਰੋਗਾਂ ਦੀਆਂ ਦਵਾਈਆਂ, ਖਾਂਸੀ ਦੀ, ਜਿਹੜੇ ਸੀਜ਼ਨਲ ਜਿੰਨੀਆਂ ਵੀ ਡਿਜ਼ੀਜ਼ਸ ਹੁੰਦੀਆਂ ਨੇ ਉਹਦੀਆਂ ਮੈਡੀਸਿਨਸ ਤੇ ਗਾਇਨੀ ਦੀਆਂ, ਜਿਵੇਂ ਲੇਡੀਜ਼ ਨੂੰ ਲਿਕੋਰੀਆ ਦੀ ਪ੍ਰੋਬਲਮ ਹੁੰਦੀ ਹੈ ਜਾਂ ਧਾਤ ਦੀ ਪ੍ਰੋਬਲਮ ਜੈਂਟਸ ਨੂੰ ਹੁੰਦੀ ਹੈ, ਉਹਦੀਆਂ ਸਾਰੀਆਂ ਮੈਡੀਸਿਨ ਜਿਹੜੀਆਂ ਅੱਜ ਸਾਡੇ ਕੋਲ ਅਵੇਲੇਬਲ ਨੇ।
ਇਹਦੇ ਵਿੱਚ ਜਿਹੜੇ ਆਪਣਾ ਟੈਸਟ ਵਗੈਰਾ ਉਹ ਵੀ ਕਰਵਾਏ ਜਾ ਰਹੇ ਆਪਣੇ ਕੈਂਪ ਦੇ ਵਿੱਚ?
ਅ, ਇਹਦੇ ਵਿੱਚ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਐਡ ਔਨ ਅਸੀਂ ਆਪਣੇ ਜਿਹੜਾ ਸਪੋਰਟ ਸਿਸਟਮ ਹੈਗਾ ਉਹਦੇ ਨਾਲ ਫ੍ਰੀ ਸ਼ੂਗਰ ਟੈਸਟ, ਬੀਪੀ ਦੀ ਜਾਂਚ ਇਹ ਨਾਲ ਅਸੀਂ ਕਰਵਾ ਰਹੇ ਹਾਂ। ਅ, ਮੇਰਾ ਨਾਮ ਡਾਕਟਰ ਪੂਜਾ ਅਰੋੜਾ ਹੈ ਤੇ ਮੈਂ ਆਯੁਰਵੈਦਿਕ ਮੈਡੀਕਲ ਆਫੀਸਰ ਹਾਂ ਆਯੁਸ਼ਮਾਨ ਆਰੋਗਯ ਕੇਂਦਰ Rajpura ਵਿਖੇ।
ਹਾਂਜੀ, ਜੇ ਕੈਂਪ ਨਾਲ ਜਾਣਕਾਰੀ ਦਿਓ।
ਹਾਂਜੀ, ਇਹ ਆਪਣੇ ਅ, ਬਹੁਤ ਵੱਡਾ ਉਪਰਾਲਾ ਹੈ Ayush ਵਿਭਾਗ ਪੰਜਾਬ ਸਰਕਾਰ ਵੱਲੋਂ ਕਿ ਪੰਦਰਾਂ ਮੇਗਾ ਕੈਂਪ ਲਗਾਏ ਜਾ ਰਹੇ ਨੇ, ਜਿਹਦੇ ਵਿੱਚ ਆਪਾਂ Ayush ਦੇ ਵਿਭਾਗ ਦੇ ਆਯੁਰਵੈਦਿਕ ਅਤੇ ਹੋਮੋਪੈਥਿਕ ਦੋਨੋਂ ਤਰ੍ਹਾਂ ਦੇ ਕੈਂਪ ਇਕੱਠੇ ਲੱਗ ਰਹੇ ਨੇ, ਜਿਹਦੇ ਵਿੱਚ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਆਯੁਰਵੈਦਿਕ ਤੇ ਹੋਮੋਪੈਥਿਕ ਦਵਾਈਆਂ ਨੇ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫ੍ਰੀ ਦਿੱਤੀਆਂ ਜਾ ਰਹੀਆਂ ਨੇ।
ਮੈਡਮ, ਇਹ ਕਦੋਂ ਕਦੋਂ ਲੱਗਦਾ ਕੈਂਪ ਕੋਈ ਹੈ?
ਇਹ ਹੁਣ ਸਮੇਂ-ਸਮੇਂ ਤੇ ਜਿਹੜੀ ਪੰਜਾਬ ਸਰਕਾਰ ਹੈ ਇਹ ਆਪਣਾ ਅ, ਜਿਹੜੇ ਕੇਂਦਰੀ ਮੰਤਰਾਲੇ ਉਹਦੇ ਨਾਲ ਮਿਲ ਕੇ ਤੇ ਇਹ Ayush ਕੈਂਪ ਜਿਹੜੇ ਲਗਾਉਣ ਜਾ ਰਹੇ ਨੇ, ਤਾਂ ਕਿ ਜਿਹੜੇ ਆਮ ਲ- ਜਨਤਾ ਹੈ ਉਹਨਾਂ ਨੂੰ ਇੱਕ ਤਾਂ ਆਯੁਰਵੈਦਿਕ ਅਤੇ ਹੋਮੋਪੈਥਿਕ ਪ੍ਰਣਾਲੀ ਦਾ ਵੱਧ ਤੋਂ ਵੱਧ ਲਾਭ ਮਿਲ ਸਕੇ। ਤੇ ਜਿਵੇਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਆਯੁਰਵੇਦ ਤੇ ਹੋਮੋਪੈਥਿਕ ਹੁਣ ਉੱਭਰ ਕੇ ਸਾਹਮਣੇ ਆ ਰਹੇ ਨੇ ਕਾਫੀ ਸਾਰੀਆਂ ਜਿਹੜੀਆਂ ਕ੍ਰੋਨਿਕ ਡਿਜ਼ੀਜ਼ ਨੇ ਉਹਨਾਂ ਦੀ ਰੋਕਥਾਮ ਵਾਸਤੇ, ਤਾਂ ਪੰਜਾਬ ਸਰਕਾਰ ਅ, ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ ਤਾਂ ਕਿ ਜਿਹੜੇ ਸਾਡੇ ਆਯੁਰਵੈਦਿਕ ਤੇ ਹੋਮੋਪੈਥਿਕ ਡਾਕਟਰ ਨੇ ਉਹਨਾਂ ਨੂੰ ਵੱਧ ਤੋਂ ਵੱਧ ਐਕਸਪੋਜ਼ਰ ਮਿਲੇ ਤੇ ਜਿਹੜੀ ਉਹਨਾਂ ਦੀ ਨੌਲੇਜ ਹੈ ਉਹ ਆਮ ਜਨਤਾ ਦੇ ਲੋਕ ਹਿੱਤ ਵਾਸਤੇ ਕੰਮ ਆ ਸਕੇ।
ਮੈਡਮ, ਇਹ ਕਿਸ ਕਿਸ ਦਵਾਈ ਦੇ ਰਹੇ ਹੋ, ਕਿਹੜੀ ਕਿਹੜੀ ਬਿਮਾਰੀਆਂ ਨੇ?
ਅ, ਇਹਦੇ ਵਿੱਚ ਸਰ ਆਪਣੇ ਕੋਲ ਪੇਟ ਦੇ ਰੋਗਾਂ ਦੀਆਂ ਬਿਮਾਰੀ, ਪੇਟ ਦੇ ਰੋਗਾਂ ਦੀ ਦਵਾਈਆਂ ਨੇ, ਚਮੜੀ ਦੇ ਰੋਗਾਂ ਦੀਆਂ ਦਵਾਈਆਂ, ਖਾਂਸੀ ਦੀ, ਜਿਹੜੇ ਸੀਜ਼ਨਲ ਜਿੰਨੀਆਂ ਵੀ ਡਿਜ਼ੀਜ਼ਸ ਹੁੰਦੀਆਂ ਨੇ ਉਹਦੀਆਂ ਮੈਡੀਸਿਨਸ ਤੇ ਗਾਇਨੀ ਦੀਆਂ, ਜਿਵੇਂ ਲੇਡੀਜ਼ ਨੂੰ ਲਿਕੋਰੀਆ ਦੀ ਪ੍ਰੋਬਲਮ ਹੁੰਦੀ ਹੈ ਜਾਂ ਧਾਤ ਦੀ ਪ੍ਰੋਬਲਮ ਜੈਂਟਸ ਨੂੰ ਹੁੰਦੀ ਹੈ, ਉਹਦੀਆਂ ਸਾਰੀਆਂ ਮੈਡੀਸਿਨ ਜਿਹੜੀਆਂ ਅੱਜ ਸਾਡੇ ਕੋਲ ਅਵੇਲੇਬਲ ਨੇ।
ਇਹਦੇ ਵਿੱਚ ਜਿਹੜੇ ਆਪਣਾ ਟੈਸਟ ਵਗੈਰਾ ਉਹ ਵੀ ਕਰਵਾਏ ਜਾ ਰਹੇ ਆਪਣੇ ਕੈਂਪ ਦੇ ਵਿੱਚ?
ਅ, ਇਹਦੇ ਵਿੱਚ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਐਡ ਔਨ ਅਸੀਂ ਆਪਣੇ ਜਿਹੜਾ ਸਪੋਰਟ ਸਿਸਟਮ ਹੈਗਾ ਉਹਦੇ ਨਾਲ ਫ੍ਰੀ ਸ਼ੂਗਰ ਟੈਸਟ, ਬੀਪੀ ਦੀ ਜਾਂਚ ਇਹ ਨਾਲ ਅਸੀਂ ਕਰਵਾ ਰਹੇ ਹਾਂ।